ਸਤਿਗੁਰੂ ਮਹਾਰਾਜ ਨੇ ਇਕੱਤੀ ਰਾਗਾਂ ਦੇ ਵਿੱਚ ਉਚਾਰਨ ਕੀਤੀ। ਰਾਗ ਔਰ ਗੁਰਬਾਣੀ ਦੇ ਸੁਮੇਲ ਨੂੰ ਕੀਰਤਨ ਆਖਿਆ ਜਾਂਦਾ ਹੈ। ਕੀਰਤਨ ਕਰਨ ਦੇ ਸਮੇਂ ਰਾਗੀ ਸਿੰਘਾਂ ਨੇ ਇੱਕ ਬੰਦ ਨੂੰ ਸਥਾਈ ਬਣਾਉਣਾ ਹੁੰਦਾ ਹੈ ਔਰ ਬਾਕੀ ਬੰਦਾਂ ਨੂੰ ਅੰਤਰੇ ਬਣਾਉਣਾ ਹੁੰਦਾ ਹੈ। ਸਥਾਈ ਕਿਸ ਨੂੰ ਬਣਾਉਣਾ ਹੈ, ਅੰਤਰੇ ਕਿਸ ਨੂੰ ਬਣਾਉਣਾ ਹੈ, ਸਤਿਗੁਰੂ ਮਹਾਰਾਜ ਨੇ ਪਾਵਨ ਸ਼ਬਦਾਂ ਦੇ ਅੰਦਰ ਉਸ ਨੂੰ ਸੰਕੇਤ ਵਜੋਂ ਸਤਿਗੁਰੂ ਮਹਾਰਾਜ ਨੇ ਰਹਾਉ ਵਾਲਾ ਸ਼ਬਦ ਜਿਹੜਾ ਹੈ ਉਹ ਵਰਤਿਆ ਹੈ, ਕਿਉਂਕਿ ਸ਼ਬਦ ਦੇ ਅੰਦਰ ਉਸ ਸ਼ਬਦ ਦਾ ਰਹਾਉ ਵਾਲੇ ਬੰਦ ਦੇ ਅੰਦਰ ਸਾਰ ਅੰਸ਼ ਹੋਇਆ ਕਰਦਾ ਹੈ, ਕੇਂਦਰੀ ਭਾਵ ਹੋਇਆ ਕਰਦਾ ਹੈ। ਇਸ ਕਰਕੇ ਕੀਰਤਨੀ ਸਿੰਘਾਂ ਨੂੰ ਇਹ ਤਕੀਦ ਹੈ, ਉਹਨਾਂ ਨੇ ਕੀਰਤਨ ਕਰਨ ਦੇ ਸਮੇਂ ਰਹਾਉ ਵਾਲੇ ਬੰਦ ਨੂੰ ਸਥਾਈ ਬਣਾਉਣਾ ਹੈ ਔਰ ਬਾਕੀ ਜਿਹੜੇ ਬੰਦ ਨੇ ਉਹਨਾਂ ਨੂੰ ਅੰਤਰੇ ਬਣਾਉਣਾ ਹੈ। ਰਹਾਉ ਵਾਲੇ ਬੰਦ ਦੇ ਅੰਦਰ ਸਾਰ ਅੰਸ਼ ਹੈ, ਉਸ ਸਾਰ ਅੰਸ਼ ਦਾ ਵਿਕਾਸ ਜਿਹੜਾ ਹੈ ਉਹ ਬਾਕੀ ਸ਼ਬਦ ਦੇ ਅੰਦਰ ਸਤਿਗੁਰੂ ਮਹਾਰਾਜ ਨੇ ਕੀਤਾ ਹੋਇਆ ਹੈ। ਮਨੁੱਖ ਨੂੰ ਗੁਰਬਾਣੀ ਇੱਕ ਚਾਨਣ ਦੇ ਰੂਪ ਦੇ ਅੰਦਰ ਉਸ ਪਰਮਾਤਮਾ ਦੇ ਦਰਗਾਹ ਤੱਕ, ਉਸ ਦੇ ਮਿਲਾਪ ਤੱਕ ਜਾਣ ਵਾਸਤੇ ਇੱਕ ਰਸਤਾ ਦੱਸਦੀ ਹੈ। ਸੰਸਾਰ ਦੇ ਅੰਦਰ ਮਨੁੱਖ ਨੇ ਕਿਹੜੇ ਕਰਮ ਕਰਨੇ ਨੇ, ਕਿਹੜੇ ਕਰਮ ਉਹਨੇ ਨਹੀਂ ਕਰਨੇ, ਇਹ ਗੁਰਬਾਣੀ ਨੇ ਸਾਨੂੰ ਪ੍ਰੇਰਿਤ ਕਰਨਾ, ਸਾਨੂੰ ਦੱਸਣਾ ਹੈ। ਕਿਉਂਕਿ ਜੀਵ ਸੰਸਾਰ ਦੇ ਵਿੱਚ ਪਰਮਾਤਮਾ ਦੇ ਨਾਲੋਂ ਵਿਛੜ ਕੇ ਆਇਆ ਹੋਇਆ ਹੈ। ਇਹਦੀ ਮੰਜ਼ਿਲ ਮੁੜ ਕੇ ਪਰਮਾਤਮਾ ਦੇ ਨਾਲ ਮਿਲਾਪ ਹਾਸਲ ਕਰਨ ਦੀ ਹੈ। ਪਰਮਾਤਮਾ ਦੇ ਨਾਲ ਮਿਲਾਪ ਹਾਸਲ ਕਰਨ ਵਾਸਤੇ ਗੁਰਬਾਣੀ ਇਸ ਨੂੰ ਚਾਨਣ ਦੇ ਰੂਪ ਵਿੱਚ ਸਤਿਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ। ਇਸ ਮਾਰਗ ਦੇ ਉੱਤੇ ਚੱਲ ਕੇ, ਇਸ ਰਸਤੇ ਦੇ ਉੱਤੇ ਚੱਲ ਕੇ ਇਹਨੇ ਪਰਮਾਤਮਾ ਦੇ ਨਾਲ ਮੁੜ ਮਿਲਾਪ ਹਾਸਲ ਕਰਨਾ ਹੈ। ਗੁਰਬਾਣੀ ਇਸ ਜਗ ਵਿੱਚ ਚਾਨਣ ਕਰਮ ਵਸੇ ਮਨ ਆਏ। ਜਿਵੇਂ ਦੁਨਿਆਵੀ ਤੌਰ ਤੇ ਅਸੀਂ ਜਦੋਂ ਕਿਸੇ ਇੱਕ ਸਥਾਨ ਤੋਂ ਦੂਸਰੇ ਸਥਾਨ ਤੱਕ ਜਾਂਦੇ ਹਾਂ, ਮੰਨ ਲਓ ਮਨੁੱਖ ਗੱਡੀ ਦੇ ਉੱਤੇ ਤੁਰਿਆ ਜਾ ਰਿਹਾ ਹੈ, ਰਸਤੇ ਦੇ ਵਿੱਚ ਉਸ ਨੂੰ ਕੁਝ ਸਾਈਨ ਬੋਰਡ ਸੜਕਾਂ ਦੇ ਕਿਨਾਰਿਆਂ ਦੇ ਉੱਤੇ ਲੱਗੇ ਹੋਏ ਮਿਲਣਗੇ। ਉਹ ਸਾਈਨ ਬੋਰਡ ਮਨੁੱਖ ਨੂੰ ਸੁਚੇਤ ਕਰਦੇ ਨੇ ਵੀ ਅੱਗੇ ਭੀੜ ਭਾੜ ਵਾਲਾ ਇਲਾਕਾ ਹੈ, ਅੱਗੇ ਸਕੂਲ ਹੈ, ਤੂੰ ਆਪਣੀ ਸਪੀਡ ਗੱਡੀ ਦੀ ਇੰਨੀ ਕੁ ਰੱਖ ਤਾਂ ਜੋ ਤੂੰ ਮੰਜ਼ਿਲ ਤੱਕ ਸੁਰੱਖਿਅਤ ਪੁੱਜ ਸਕੇ। ਅੱਗੇ ਕੂੜੀ ਮੋੜ ਹੈ, ਤਿੱਖਾ ਮੋੜ ਹੈ, ਚੁਰਸਤਾ ਹੈ। ਉਹਨਾਂ ਸਥਾਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮਨੁੱਖ ਨੂੰ ਸੁਚੇਤ ਕਰ ਦਿੱਤਾ ਜਾਂਦਾ ਹੈ। ਜੇਕਰ ਮਨੁੱਖ ਉਹਨਾਂ ਸਾਈਨ ਬੋਰਡਾਂ ਦੀ ਪਾਲਣ ਕਰੇ, ਉਨੀ ਕੁ ਸਪੀਡ ਦੇ ਵਿੱਚ ਆਪਣੀ ਗੱਡੀ ਨੂੰ ਚਲਾਏ ਤੇ ਸਹਿਜੇ ਹੀ ਉਸ ਮੰਜ਼ਿਲ ਤੱਕ ਮਨੁੱਖ ਪੁੱਜ ਜਾਏਗਾ। ਪਰ ਖਿਆਲ ਕਰਨਾ, ਜੇ ਮਨੁੱਖ ਉਹਨਾਂ ਸਾਈਨ ਬੋਰਡਾਂ ਦੀ ਪਰਵਾਹ ਨਾ ਕਰੇ, ਆਪਣੀ ਮਨ ਭਾਉਂਦੀ ਸਪੀਡ ਦੇ ਨਾਲ ਗੱਡੀ ਚਲਾਏ, ਹੋ ਸਕਦਾ ਉਹਦਾ ਐਕਸੀਡੈਂਟ ਹੋ ਜਾਏ, ਉਹ ਆਪਣੀ ਮੰਜ਼ਿਲ ਤੱਕ ਨਾ ਪੁੱਜ ਸਕੇ। ਮਨੁੱਖ ਨੇ ਵੀ ਪਰਮਾਤਮਾ ਦੇ ਦਰਗਾਹ ਤੱਕ ਪੁੱਜਣਾ ਹੈ, ਉਹਦੇ ਨਾਲ ਮਿਲਾਪ ਹਾਸਲ ਕਰਨਾ ਹੈ। ਗੁਰਬਾਣੀ ਰਸਤਾ ਦੱਸਦੀ ਏ ਤੇ ਸਤਿਗੁਰੂ ਮਹਾਰਾਜ ਨੇ ਵੀ ਗੁਰਬਾਣੀ ਦੇ ਅੰਦਰ ਸੰਕੇਤ ਦੇ ਦਿੱਤੇ ਵੀ ਤੂੰ ਗੁਰਬਾਣੀ ਪੜ੍ਹਨੀ ਆ, ਇਹਨਾਂ ਨਿਯਮਾਂ ਦੇ ਅਨੁਸਾਰ ਪੜ੍ਹਨੀ ਹੈ। ਜੇ ਤੇ ਮਨੁੱਖ ਉਹਨਾਂ ਨਿਯਮਾਂ ਦੇ ਅਨੁਸਾਰ ਗੁਰਬਾਣੀ ਪੜ੍ਹੇਗਾ, ਰਹਾਉ ਵਾਲੇ ਬੰਦ ਨੂੰ ਸਭ ਤੋਂ ਪਹਿਲਾਂ ਵਿਚਾਰੇਗਾ, ਤਾਂ ਉਸ ਨੂੰ ਉਸ ਸਮੁੱਚੇ ਸ਼ਬਦ ਦਾ ਭਾਵ ਅਰਥ ਜਿਹੜੇ ਨੇ ਉਹ ਸਮਝ ਲੱਗਣਗੇ। ਜੇਕਰ ਉਹ ਰਹਾਉ ਵਾਲੇ ਬੰਦ ਨੂੰ ਛੱਡ ਕੇ ਬਾਕੀ ਬੰਦਾਂ ਦੇ ਉੱਤੇ ਕੇਂਦਰਿਤ ਹੋ ਜਾਵੇਗਾ, ਕਿਉਂਕਿ ਬਾਕੀ ਬੰਦਾਂ ਦੇ ਅੰਦਰ ਸਤਿਗੁਰੂ ਮਹਾਰਾਜ ਨੇ ਉਦਾਹਰਨਾਂ ਦਿੱਤੀਆਂ ਹੋਈਆਂ ਨੇ। ਉਹ ਉਦਾਹਰਨਾਂ ਦੂਸਰੇ ਧਰਮਾਂ ਦੀਆਂ ਵੀ ਨੇ, ਉਹ ਉਦਾਹਰਨਾਂ ਜੀਵ ਜੰਤੂਆਂ ਦੀਆਂ ਵੀ ਨੇ। ਹੁਣ ਇਹ ਸ਼ਬਦ ਵਿਚਾਰ ਤੁਸੀਂ ਸਰਵਣ ਕਰਕੇ ਹਟੇ ਹੋ, ਦੁਹਾਗਣੀ ਸੁਹਾਗਣੀ ਹੋਰ ਅਨੇਕਾਂ ਸਤਿਗੁਰੂ ਮਹਾਰਾਜ ਨੇ ਉਦਾਹਰਨਾਂ ਦੇ ਕੇ ਸਤਿਗੁਰੂ ਮਹਾਰਾਜ ਨੇ ਸਮਝਾਇਆ ਹੋਇਆ ਹੈ। ਪਰ ਕੇਂਦਰੀ ਭਾਵ ਜਿਹੜਾ ਹੈ ਉਹ ਰਹਾਉ ਵਾਲੀ ਬੰਦ ਦੇ ਅੰਦਰ ਹੈ। ਸਾਰ ਅੰਸ਼ ਜਿਹੜਾ ਹੈ ਉਹ ਰਹਾਉ ਵਾਲੇ ਬੰਦ ਦੇ ਅੰਦਰ ਹੈ। ਜੇ ਅਸੀਂ ਰਹਾਉ ਵਾਲੇ ਬੰਦ ਨੂੰ ਨਹੀਂ ਵਿਸਥਾਰ ਵਿੱਚ ਕਰਾਂਗੇ, ਉਹਨੂੰ ਨਹੀਂ ਵਿਚਾਰਾਂਗੇ, ਤੇ ਅਸੀਂ ਸ਼ਬਦ ਦਾ ਮੂਲ ਭਾਵ ਜਿਹੜਾ ਹੈ ਉਸ ਨੂੰ ਨਹੀਂ ਸਮਝ ਪਾਵਾਂਗੇ। ਸਤਿਗੁਰੂ ਮਹਾਰਾਜ ਨੇ ਗੁਰਬਾਣੀ ਦੇ ਅੰਦਰ ਰਹਾਉ ਬੰਦ ਦਾ ਵਰਤੋਂ ਕੀਤੀ। ਔਰ ਖਿਆਲ ਕਰਨਾ, ਜਦੋਂ ਅਸੀਂ ਸਮੁੱਚੀ ਬਾਣੀ ਨੂੰ ਪੜ੍ਹਦੇ ਹਾਂ, ਗੁਰਬਾਣੀ ਦੇ ਅੰਦਰ ਕੁਝ ਇਹੋ ਜਿਹੇ ਵੀ ਸ਼ਬਦ ਨੇ ਜਿਨ੍ਹਾਂ ਦੇ ਅੰਦਰ ਸਤਿਗੁਰੂ ਮਹਾਰਾਜ ਨੇ ਰਹਾਉ ਵਾਲਾ ਬੰਦ ਜਿਹੜਾ ਹੈ ਉਹ ਨਹੀਂ ਵਰਤੋਂ ਕੀਤੀ। ਜਦੋਂ ਅਸੀਂ ਰਾਗ ਮਾਝ ਨੂੰ ਪੜ੍ਹਦੇ ਹਾਂ, ਰਾਗ ਮਾਝ ਦੇ ਅੰਦਰ ਚੌਪਦਿਆਂ ਵਾਲੇ ਪੰਜਾਹ ਸ਼ਬਦ ਨੇ ਸਾਰੇ ਗੁਰੂ ਸਾਹਿਬਾਨਾਂ ਦੇ। ਉਹਨਾਂ ਸ਼ਬਦਾਂ ਦੇ ਵਿੱਚੋਂ ਕੇਵਲ ਇੱਕ ਸ਼ਬਦ ਹੈ ਜਿਹਦੇ ਵਿੱਚ ਚਾਰ ਰਹਾਉ ਆਉਂਦੇ ਨੇ, ਬਾਕੀ ਸ਼ਬਦ ਜਿਹੜੇ ਨੇ ਉਹਨਾਂ ਦੇ ਵਿੱਚ ਰਹਾਉ ਵਾਲਾ ਬੰਦ ਨਹੀਂ ਆਉਂਦਾ ਹੈ। ਇਸੇ ਰਾਗ ਦੇ ਅੰਦਰ ਗੁਰੂ ਅਰਜਨ ਦੇਵ ਮਹਾਰਾਜ ਦਾ ਬਾਰਾਂ ਮਾਹਾਂ ਉਚਾਰਨ ਕੀਤਾ ਹੋਇਆ ਹੈ। ਬਾਰਾਂ ਮਾਹਾਂ ਦੇ ਅੰਦਰ ਵੀ ਸਤਿਗੁਰੂ ਮਹਾਰਾਜ ਨੇ ਰਹਾਉ ਵਾਲਾ ਬੰਦ ਅੰਕਿਤ ਨਹੀਂ ਕੀਤਾ। ਗੁਰੂ ਨਾਨਕ ਦੇਵ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਤੁਖਾਰੀ ਰਾਗ ਦੇ ਅੰਦਰ ਬਾਰਾਂ ਮਾਹਾਂ ਹੈ, ਉਸ ਬਾਰਾਂ ਮਾਹਾਂ ਦੇ ਅੰਦਰ ਵੀ ਸਤਿਗੁਰੂ ਮਹਾਰਾਜ ਨੇ ਰਹਾਉ ਵਾਲਾ ਬੰਦ ਨਹੀਂ ਅੰਕਿਤ ਕੀਤਾ। ਇਸੇ ਰਾਗ ਦੇ ਜਿਤਨੇ ਵੀ ਸਮੁੱਚੇ ਸ਼ਬਦ ਨੇ ਉਹਨਾਂ ਦੇ ਅੰਦਰ ਵੀ ਸਤਿਗੁਰੂ ਮਹਾਰਾਜ ਨੇ ਰਹਾਉ ਵਾਲਾ ਬੰਦ ਨਹੀਂ ਅੰਕਿਤ ਕੀਤਾ। ਇਸ ਤੋਂ ਇਲਾਵਾ ਸਤਿਗੁਰੂ ਮਹਾਰਾਜ ਨੇ ਰਹਾਉ ਵਾਲਾ ਬੰਦ ਉਸ ਸ਼ਬਦ ਦੇ ਪਹਿਲੇ ਬੰਦ ਤੋਂ ਪਹਿਲਾਂ ਜਾਂ ਉਸ ਸ਼ਬਦ ਦੇ ਇੱਕ ਬੰਦ ਤੋਂ ਬਾਅਦ ਰਹਾਉ ਵਾਲਾ ਬੰਦ ਜਿਹੜਾ ਹੈ ਉਹ ਅੰਕਿਤ ਕੀਤਾ ਹੈ। ਪਰ ਜਦੋਂ ਅਸੀਂ ਧੰਨ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਬਚਨ ਪੜ੍ਹਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਅੰਦਰ ਪੰਦਰਾਂ ਰਾਗਾਂ ਦੇ ਅੰਦਰ ਉਹਨਾਂ ਦੀ ਬਾਣੀ ਹੈ, ਉਨਾਹਠ ਸ਼ਬਦ ਸਤਿਗੁਰੂ ਮਹਾਰਾਜ ਦੇ ਨੇ, ਪਰ ਉਹ ਉਨਾਹਠ ਦੇ ਉਨਾਹਠ ਸ਼ਬਦ ਜਿਹੜੇ ਨੇ ਉਹਨਾਂ ਦੇ ਵਿੱਚ ਪਹਿਲਾ ਬੰਦ ਜਿਹੜਾ ਹੈ ਉਹ ਰਹਾਉ ਵਾਲਾ ਬੰਦ ਸਤਿਗੁਰੂ ਮਹਾਰਾਜ ਨੇ ਦਰਜ ਕੀਤਾ ਹੈ। ਉਸ ਤੋਂ ਬਾਅਦ ਸਾਰਾ ਸ਼ਬਦ ਦਾ ਵਿਸਥਾਰ ਗੁਰੂ ਤੇਗ ਬਹਾਦਰ ਮਹਾਰਾਜ ਨੇ ਕੀਤਾ ਹੈ। ਇਸ ਤੋਂ ਇਲਾਵਾ ਕੁਝ ਰਾਗ ਨੇ, ਜਿਵੇਂ ਰਾਗ ਟੋਡੀ ਹੈ, ਰਾਗ ਬੈਰਾੜੀ ਹੈ, ਰਾਗ ਨੱਟ ਹੈ, ਰਾਗ ਸਾਰੰਗ ਹੈ ਔਰ ਰਾਗ ਮਾਲੀ ਗੋੜਾ ਰਾਗ ਹੈ। ਜਦੋਂ ਇਹਨਾਂ ਰਾਗਾਂ ਨੂੰ ਪੜ੍ਹਦੇ ਹਾਂ, ਇਹਨਾਂ ਦੇ ਵਿੱਚ ਬਾਣੀ ਨੂੰ ਪੜ੍ਹਦੇ ਹਾਂ, ਤੇ ਉਹਨਾਂ ਦੇ ਵਿੱਚ ਪਹਿਲਾ ਬੰਦ ਹੀ ਸਤਿਗੁਰੂ ਮਹਾਰਾਜ ਨੇ ਰਹਾਉ ਵਾਲਾ ਬੰਦ ਅੰਕਿਤ ਕੀਤਾ ਹੈ। ਔਰ ਸਤਿਗੁਰੂ ਮਹਾਰਾਜ ਨੇ ਕਿਤੇ ਕਿਤੇ ਪਾਵਨ ਬਾਣੀ ਦੇ ਅੰਦਰ ਦੋ ਰਹਾਉ ਦੇ ਬੰਦ ਜਿਹੜੇ ਨੇ ਉਹ ਵੀ ਅੰਕਿਤ ਕੀਤੇ ਨੇ। ਉਹ ਮੈਂ ਬਾਅਦ ਵਿੱਚ ਆਪ ਜੀ ਦੇ ਨਾਲ ਸਪਸ਼ਟ ਕਰਾਂਗਾ ਉਹ ਸਤਿਗੁਰੂ ਮਹਾਰਾਜ ਨੇ ਕਿਉਂ ਕੀਤੇ ਨੇ। ਔਰ ਪਾਵਨ ਬਚਨਾਂ ਦੇ ਵਿੱਚ ਚਾਰ ਰਹਾਉ ਵੀ ਨੇ ਔਰ ਇਹਨਾਂ ਦੀ ਗਿਣਤੀ ਛੇ ਰਹਾਉ ਤੱਕ ਸਤਿਗੁਰੂ ਮਹਾਰਾਜ ਨੇ ਅੰਕਿਤ ਕੀਤੀ ਹੋਈ ਹੈ। ਛੇ ਬੰਦ ਜਿਹੜੇ ਨੇ ਉਹ ਵੀ ਅੰਕਿਤ ਕੀਤੇ ਨੇ ਕੁਝ ਕੁ ਸ਼ਬਦਾਂ ਦੇ ਅੰਦਰ। ਸਤਿਗੁਰੂ ਮਹਾਰਾਜ ਨੇ ਲੰਬੇਰੀਆਂ ਬਾਣੀਆਂ ਉਚਾਰਨ ਕੀਤੀਆਂ, ਜਿਵੇਂ ਸੁਖਮਨੀ ਸਾਹਿਬ, ਸਤਿਗੁਰੂ ਮਹਾਰਾਜ ਨੇ ਉਸ ਬਾਣੀ ਦੇ ਅੰਦਰ ਵੀ ਰਹਾਉ ਵਾਲਾ ਬੰਦ ਅੰਕਿਤ ਕੀਤਾ ਹੈ। ਸਤਿਗੁਰੂ ਮਹਾਰਾਜ ਨੇ ਰਹਾਉ ਵਾਲਾ ਬੰਦ ਅੰਕਿਤ ਕੀਤਾ, ਰਹਾਉ ਲਿਖਿਆ। ਇਸ ਤੋਂ ਇਲਾਵਾ ਰਹਾਉ ਸ਼ਬਦ ਜਿਹੜਾ ਹੈ ਉਹ ਕਿਰਿਆਵਾਚੀ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਅੰਦਰ ਆਇਆ ਹੈ। ਧੰਨ ਗੁਰੂ ਗੁਰੂ ਅਮਰਦਾਸ ਮਹਾਰਾਜ ਸ਼੍ਰੀ ਰਾਗ ਦੇ ਅੰਦਰ ਸਤਿਗੁਰੂ ਮਹਾਰਾਜ ਰਹਾਉ ਵਾਲਾ ਸ਼ਬਦ ਜਿਹੜਾ ਹੈ, ਰਹਾਉ ਕੱਲਾ ਸ਼ਬਦ, ਉਹਦੀ ਵਰਤੋਂ ਕਰਦੇ ਨੇ। ਸਾਹਿਬ ਆਖਦੇ ਨੇ, ਭਾਈ ਰੇ ਗੁਰਮਤਿ ਸਾਚ ਰਹਾਉ। ਇੱਥੇ ਰਹਾਉ ਦਾ ਅਰਥ ਹੈ ਰਹੋ। ਹੇ ਭਾਈ, ਗੁਰਮਤਿ ਨਾਲ ਜੁੜ ਕੇ ਸਦਾ ਪਰਮਾਤਮਾ ਵਿੱਚ ਟਿਕੇ ਰਹੋ। ਰਹਾਉ ਦਾ ਅਰਥ ਹੈ ਟਿਕੇ ਰਹੋ। ਧੰਨ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਦਾ ਹੀ ਸ਼੍ਰੀ ਰਾਗ ਦੇ ਅੰਦਰ ਪਾਵਨ ਬਚਨ ਹੈ, ਮੈਂ ਧਰ ਤੇਰੀ ਟੇਕ ਤੇਰੇ ਤਾਣ ਰਹਾਉ। ਮੈਂ ਤੇਰੇ ਬਲ ਦੇ ਨਾਲ ਟਿਕਿਆ ਹੋਇਆ ਏ। ਇੱਥੇ ਰਹਾਉ ਦਾ ਅਰਥ ਹੈ ਟਿਕਿਆ ਹੋਇਆ। ਧੰਨ ਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਨੇ ਰਹਾਉ ਸ਼ਬਦ ਵੀ ਵਰਤਿਆ। ਸਾਹਿਬ ਆਖਦੇ ਨੇ ਸੂਹੀ ਰਾਗ ਦੇ ਅੰਦਰ, ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ। ਸਾਹਿਬ ਆਖਦੇ ਨੇ ਗੁਰਬਾਣੀ ਮੇਰੇ ਜੀਵਨ ਦਾ ਆਧਾਰ ਹੈ, ਮੈਂ ਗੁਰਬਾਣੀ ਦੇ ਨਾਲ ਲੱਗ ਕੇ ਰਹਿੰਦਾ ਹਾਂ। ਇੱਥੇ ਰਹਾਉ ਦਾ ਅਰਥ ਹੈ ਰਹਿੰਦਾ ਹਾਂ। ਧੰਨ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਬਸੰਤ ਰਾਗ ਦੇ ਵਿੱਚ ਆਖਦੇ ਨੇ, ਜਿਉਂ ਤੂੰ ਰਾਖੈ ਤਿਵੇਂ ਰਹਾਉ। ਐ ਪਰਮਾਤਮਾ, ਜਿਵੇਂ ਤੂੰ ਰੱਖਦਾ ਏ ਮੈਂ ਉਸੇ ਤਰ੍ਹਾਂ ਰਹਿੰਦਾ ਹਾਂ। ਇੱਥੇ ਵੀ ਰਹਾਉ ਦਾ ਅਰਥ ਰਹਿੰਦਾ ਹਾਂ। ਸਾਹਿਬ ਆਖਦੇ ਨੇ, ਸਦਾ ਸੱਚੇ ਕੇ ਗੁਣ ਗਾਓ ਭਾਈ, ਸਦਾ ਸੱਚੇ ਕੇ ਸੰਗ ਰਹਾਉ। ਇੱਥੇ ਵੀ ਸਤਿਗੁਰੂ ਮਹਾਰਾਜ ਨੇ ਰਹਾਉ ਵਰਤਿਆ, ਇਹਦਾ ਅਰਥ ਵੀ ਮੈਂ ਰਹਿੰਦਾ ਹਾਂ। ਔਰ ਇਸ ਤੋਂ ਇਲਾਵਾ ਸਤਿਗੁਰੂ ਮਹਾਰਾਜ ਨੇ ਲੰਬੇਰੀਆਂ ਬਾਣੀਆਂ, ਵੱਡੀਆਂ ਬਾਣੀਆਂ ਉਚਾਰਨ ਕੀਤੀਆਂ। ਉਹਨਾਂ ਵੱਡੀਆਂ ਬਾਣੀਆਂ ਦੇ ਅੰਦਰ ਵੀ ਸਤਿਗੁਰੂ ਮਹਾਰਾਜ ਨੇ ਰਹਾਉ ਸ਼ਬਦ ਜਿਹੜਾ ਹੈ, ਰਹਾਉ ਬੰਦ ਜਿਹੜਾ ਹੈ, ਉਹਦੀ ਵਰਤੋਂ ਕੀਤੀ ਹੈ। ਜਿੱਥੇ ਸਤਿਗੁਰੂ ਮਹਾਰਾਜ ਨੇ ਸੁਖਮਨੀ ਸਾਹਿਬ ਦੇ ਉੱਪਰ ਹੈਡਿੰਗ ਲਿਖਿਆ ਸੁਖਮਨੀ ਸਾਹਿਬ, ਤੇ ਉੱਥੇ ਸਤਿਗੁਰੂ ਮਹਾਰਾਜ ਨੇ ਰਹਾਉ ਵਾਲਾ ਬੰਦ ਵੀ ਅੰਕਿਤ ਕੀਤਾ, ਤਾਂ ਜੋ ਮਨੁੱਖ ਜਿਹੜਾ ਹੈ ਉਹ ਇਸ ਪਾਵਨ ਬਾਣੀ ਨੂੰ, ਲੰਬੇਰੀ ਬਾਣੀ ਹੈ, ਚੌਵੀ ਅਸ਼ਟਪਦੀਆਂ ਨੇ, ਉਹਦੇ ਵਿੱਚ ਸਤਿਗੁਰੂ ਮਹਾਰਾਜ ਨੇ ਆਖ ਦਿੱਤਾ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸ਼ਰਾਮ। ਸੁੱਖਾਂ ਦੀ ਮਣੀ ਅੰਮ੍ਰਿਤ ਪ੍ਰਭੂ ਦਾ ਨਾਮ ਹੈ ਔਰ ਇਹਦਾ ਵਾਸਾ ਜਿਹੜਾ ਹੈ ਉਹ ਭਗਤਾਂ ਦੇ ਹਿਰਦਿਆਂ ਦੇ ਅੰਦਰ ਜਿਹੜਾ ਹੈ ਉਹ ਹੁੰਦਾ ਹੈ। ਸਤਿਗੁਰੂ ਮਹਾਰਾਜ ਨੇ ਰਾਗ ਆਸਾ ਦੇ ਵਿੱਚ ਪੱਟੀ ਲਿਖੀ ਹੈ ਧੰਨ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੇ। ਇਹ ਪੱਟੀ ਬਾਣੀ ਉਸ ਵਕਤ ਪਾਂਡੇ ਨੂੰ ਉਚਾਰਨ ਕੀਤੀ ਹੋਈ ਔਰ ਸਮੁੱਚੀ ਮਨੁੱਖਤਾ ਨੂੰ ਉਸ ਵਕਤ ਜਿਹੜੇ ਅੱਖਰ ਵਰਤੇ ਜਾਂਦੇ ਸਨ ਉਹਨਾਂ ਨੂੰ ਮੁਖਾਤਬ ਹੋ ਕੇ ਸਾਹਿਬ ਨੇ ਉਪਦੇਸ਼ ਦਿੱਤਾ ਹੋਇਆ ਹੈ। ਇਸ ਦੇ ਅੰਦਰ ਵੀ ਸਤਿਗੁਰੂ ਮਹਾਰਾਜ ਨੇ ਰਹਾਉ ਵਾਲਾ ਬੰਦ ਅੰਕਿਤ ਕੀਤਾ ਹੈ, ਕਿਉਂਕਿ ਇਹ ਪੜ੍ਹਨ ਲਿਖਣ ਦਾ ਵਿਸ਼ਾ ਸੀ ਤੇ ਸਾਹਿਬ ਨੇ ਆਖ ਦਿੱਤਾ, ਮਨ ਕਾਹੇ ਭੂਲੇ ਮੂੜ ਮਨਾ, ਜਬ ਲੇਖਾ ਦੇਵੇ ਵੀਰਾ ਤਉ ਪੜਿਆ। ਸਾਹਿਬ ਕਹਿਣ ਲੱਗੇ, ਐ ਮਨੁੱਖ, ਤੂੰ ਪੜ੍ਹਿਆ ਲਿਖਿਆ ਉਸ ਵਕਤ ਸਮਝਿਆ ਜਾਵੇਗਾ ਜਦੋਂ ਤੈਨੂੰ ਮਾਲਕ ਦੀ ਦਰਗਾਹ ਦੇ ਵਿੱਚ ਲੇਖਾ ਦੇਣਾ ਪਵੇ ਤੇ ਤੂੰ ਲੇਖਾ ਦੇਣ ਦੇ ਵਕਤ ਸੁਰਖਰੂ ਹੋ ਸਕੇ, ਫਿਰ ਤੂੰ ਪੜ੍ਹਿਆ ਲਿਖਿਆ, ਫਿਰ ਤੂੰ ਵਿਦਵਾਨ ਜਿਹੜਾ ਫਿਰ ਮੰਨਿਆ ਜਾਵੇਗਾ। ਇਸੇ ਰਾਗ ਦੇ ਅੰਦਰ ਧੰਨ ਗੁਰੂ ਅਮਰਦਾਸ ਮਹਾਰਾਜ ਦੀ ਪੱਟੀ ਬਾਣੀ ਹੈ। ਇਸੇ ਤਰ੍ਹਾਂ ਦੇ ਖਿਆਲ ਸਤਿਗੁਰੂ ਮਹਾਰਾਜ ਰਹਾਉ ਵਾਲੇ ਬੰਦ ਅੰਦਰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਵੀ ਕਰਦੇ ਨੇ। ਮਨ ਐਸਾ ਲੇਖਾ ਤੂੰ ਕੀ ਪੜਿਆ, ਲੇਖਾ ਦੇਣਾ ਤੇਰੇ ਸਿਰ ਰਿਆ ਰਹਾਉ। ਉਸ ਦੇ ਅੰਦਰ ਵੀ ਸਤਿਗੁਰੂ ਮਹਾਰਾਜ ਨੇ ਇਸੇ ਤਰ੍ਹਾਂ ਦੇ ਖਿਆਲ ਜਿਹੜੇ ਨੇ ਉਹ ਬਖਸ਼ਿਸ਼ ਕੀਤੇ ਨੇ। ਇਸ ਤੋਂ ਇਲਾਵਾ ਲੰਬੇਰੀ ਬਾਣੀ ਰਾਮਕਲੀ ਰਾਗ ਦੇ ਅੰਦਰ ਧੰਨ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੇ ਪਾਂਡੇ ਨੂੰ ਉਚਾਰਨ ਕਰਕੇ ਪਾਂਡੇ ਨੂੰ ਮੁਖਾਤਬ ਹੋ ਕੇ ਇਹ ਗੱਲ ਕਹੀ ਹੈ, ਕਿਉਂਕਿ ਉਸ ਵਕਤ ਦਾ ਸਿਸਟਮ ਇਹੋ ਜਿਹਾ ਸੀ, ਉਸ ਵਕਤ ਦੇ ਪੁਜਾਰੀ, ਉਸ ਵਕਤ ਦੇ ਪਾਂਡੇ ਇਹੋ ਜਿਹੇ ਜੰਜਾਲਾਂ ਦੇ ਵਿੱਚ ਮਨੁੱਖਤਾ ਨੂੰ ਫਸਾ ਰਹੇ ਸਨ ਤੇ ਸਤਿਗੁਰੂ ਮਹਾਰਾਜ ਨੇ ਇਹ ਲੰਬੇਰੀ ਬਾਣੀ ਉਚਾਰਨ ਕੀਤੀ। ਇਸ ਦੇ ਅੰਦਰ ਵੀ ਸਾਹਿਬਾਂ ਨੇ ਰਹਾਉ ਵਾਲਾ ਬੰਦ ਅੰਕਿਤ ਕੀਤਾ। ਸਾਹਿਬ ਆਖਦੇ ਨੇ, ਸੁਣ ਪੰਡਤ ਕਿਆ ਲਿਖੋ ਜੰਜਾਲਾ, ਲਿਖ ਰਾਮ ਨਾਮ ਅੰਤਰ ਗੋਪਾਲਾ ਰਹਾਉ। ਹੈ ਪੰਡਤ ਜੀ, ਤੁਸੀਂ ਕਿਹੜੇ ਜੰਜਾਲ ਲਿਖਦੇ ਪਏ ਹੋ?
ਜੇ ਲਿਖਣਾ ਹੀ ਹੈ ਤੇ ਮਾਲਕ ਦੇ ਨਾਮ ਨੂੰ ਲਿਖੋ, ਤਾਂ ਤੁਹਾਡਾ ਦੁਨੀਆ ਦੇ ਉੱਤੋਂ ਪਾਰ ਉਤਾਰਾ ਹੋਵੇਗਾ। ਕਿਸੇ ਰਾਗ ਦੇ ਅੰਦਰ ਸਤਿਗੁਰੂ ਮਹਾਰਾਜ ਦੀ ਬਾਣੀ ਆ ਸਿੱਧ ਗੋਸ਼ਟ, ਜਿੱਥੇ ਹੈਡਿੰਗ ਸਤਿਗੁਰੂ ਮਹਾਰਾਜ ਨੇ ਸਿੱਧ ਗੋਸ਼ਟ ਲਿਖਿਆ, ਸਿੱਧਾਂ ਦੇ ਨਾਲ ਵਿਚਾਰ ਚਰਚਾ ਹੈ, ਸਵਾਲ ਜਵਾਬ ਨੇ, ਇਹ ਵੀ ਲੰਬੇਰੀ ਬਾਣੀ ਹੈ। ਸਤਿਗੁਰੂ ਮਹਾਰਾਜ ਨੇ ਇਹਦੇ ਅੰਦਰ ਵੀ ਰਹਾਉ ਵਾਲਾ ਬੰਦ ਜਿਹੜਾ ਹੈ ਉਹ ਅੰਕਿਤ ਕੀਤਾ ਹੈ। ਸਤਿਗੁਰੂ ਮਹਾਰਾਜ ਕਹਿੰਦੇ ਨੇ, ਕਿਆ ਭਵੀਏ ਸੰਗ ਸੂਚਾ ਹੋਏ, ਸਾਚ ਸ਼ਬਦ ਬਿਨ ਮੁਕਤ ਨਾ ਕੋਏ ਰਹਾਉ। ਕਿਉਂਕਿ ਉਸ ਵਕਤ ਦੇ ਜਿਹੜੇ ਸਿੱਧ ਲੋਕ ਸਨ ਉਹ ਘਰ-ਬਾਰ ਨੂੰ ਛੱਡ ਕੇ ਦੂਰ ਜੰਗਲਾਂ ਪਹਾੜਾਂ ਦੇ ਵਿੱਚ ਸਨ ਤੇ ਲੋਕ ਘੁੰਮਦੇ ਪਏ ਸਨ, ਜੋਗੀ ਲੋਕ ਉਸ ਵਕਤ। ਤੇ ਸਤਿਗੁਰੂ ਮਹਾਰਾਜ ਨੇ ਸਮਝਾਉਣਾ ਕੀਤਾ, ਐ ਚਰਪਟ ਜੋਗੀ, ਐ ਜੋਗੀ ਲੋਕੋ, ਜਿਵੇਂ ਦਾ ਤੁਸੀਂ ਜੀਵਨ ਬਤੀਤ ਕਰਦੇ ਹੋ, ਘਰ-ਬਾਰ ਨੂੰ ਛੱਡ ਕੇ ਜੰਗਲਾਂ ਦੇ ਵਿੱਚ ਤੇ ਪਹਾੜਾਂ ਦੀਆਂ ਕੰਦਰਾਂ ਵਿੱਚ ਲੁਕੇ ਹੋਏ ਹੋ, ਕਿਵੇਂ ਤੁਹਾਨੂੰ ਮੁਕਤੀ ਨਹੀਂ ਮਿਲਣੀ। ਜੇ ਮੁਕਤੀ ਪ੍ਰਾਪਤ ਕਰਨਾ ਚਾਹੁੰਦੇ ਹੋ, ਸੱਚੇ ਮਾਲਕ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਵੋ, ਫਿਰ ਤੁਹਾਨੂੰ ਜਿਹੜੀ ਆ ਉਹ ਮੁਕਤੀ ਮਿਲੇਗੀ। ਸਤਿਗੁਰੂ ਮਹਾਰਾਜ ਨੇ ਇਸੇ ਹੀ ਰਹਾਉ ਵਾਲੇ ਬੰਦ ਨੂੰ ਉਹਨਾਂ ਸਵਾਲਾਂ ਜਵਾਬਾਂ ਦੇ ਵਿੱਚ ਸਤਿਗੁਰੂ ਮਹਾਰਾਜ ਨੇ ਜਿਹੜਾ ਹੈ ਉਹਦਾ ਵਿਸਥਾਰ ਕੀਤਾ ਹੈ। ਸਤਿਗੁਰੂ ਮਹਾਰਾਜ ਨੇ ਰਹਾਉ ਦੇ ਬੰਦ ਉਂਝ ਸ਼ਬਦਾਂ ਦੇ ਵਿੱਚ ਜਿਹੜੇ ਅੰਕਿਤ ਕੀਤੇ ਨੇ, ਆਪਾਂ ਉਦਾਹਰਨ ਦੇ ਤੌਰ ਤੇ ਇੱਕ ਦੋ ਸ਼ਬਦ ਜ਼ਰੂਰ ਲੈ ਲਈਏ, ਕਿਉਂਕਿ ਸਾਡੇ ਮਨ ਦੇ ਅੰਦਰ ਵਿਸ਼ਵਾਸ ਬਣ ਜਾਵੇ। ਕਿਉਂਕਿ ਅੱਜ ਅਸੀਂ ਦੇਖਦੇ ਹਾਂ ਕੀਰਤਨ ਦਰਬਾਰ ਬਹੁਤ ਹੋ ਰਹੇ ਨੇ, ਉਹਦੇ ਅੰਦਰ ਰਾਗੀ ਸੰਗਤ ਕੀਰਤਨ ਵੀ ਕਰਦੇ ਨੇ, ਸ਼ਬਦ ਵਿਚਾਰ ਵੀ ਹੁੰਦੀ ਏ, ਪਰ ਜਿਹੜਾ ਮੁੱਖ ਮਕਸਦ ਹੁੰਦਾ ਅਸੀਂ ਉਸ ਨੂੰ ਭੁੱਲ ਜਾਂਦੇ ਹਾਂ। ਸਤਿਗੁਰੂ ਮਹਾਰਾਜ ਨੇ ਸ਼ਬਦ ਉਚਾਰਨ ਕੀਤੇ, ਰਹਾਉ ਵਾਲਾ ਬੰਦ ਇੱਕ ਨਿਜ਼ਮ ਤਹਿਤ ਸਤਿਗੁਰੂ ਮਹਾਰਾਜ ਨੇ ਅੰਕਿਤ ਕੀਤਾ ਤਾਂ ਜੋ ਅਸੀਂ ਸ਼ਬਦ ਤੋਂ ਪੂਰਨ ਤੌਰ ਤੇ ਲਾਭ ਲੈ ਸਕੀਏ। ਧੰਨ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਮਾਲੀ ਗੌੜਾ ਰਾਗ ਦੇ ਅੰਦਰ ਸ਼ਬਦ ਹੈ। ਉਸ ਸ਼ਬਦ ਦੇ ਅੰਦਰ ਸਤਿਗੁਰੂ ਮਹਾਰਾਜ ਆਖਦੇ ਨੇ ਵੀ ਪਰਮਾਤਮਾ ਦਾ ਨਾਮ ਜਿਹੜਾ ਹੈ ਉਹ ਮਨੁੱਖ ਦੇ ਵਾਸਤੇ ਸਹਾਈ ਕਿਵੇਂ ਹੁੰਦਾ ਜੀਵਨ ਦੇ ਅੰਦਰ। ਐਸੋ ਸਹਾਈ ਹਰ ਕੋ ਨਾਮ, ਸਾਧ ਸੰਗ ਭਜ ਪੂਰਨ ਕਾਮ ਰਹਾਉ। ਇਹ ਪਹਿਲਾ ਹੀ ਬੰਦ ਸਤਿਗੁਰੂ ਮਹਾਰਾਜ ਨੇ ਇਸ ਸ਼ਬਦ ਦੇ ਅੰਦਰ ਰਹਾਉ ਦਾ ਲਿਖਿਆ ਹੈ ਵੀ ਹਰੀ ਦਾ ਨਾਮ ਸਹਾਈ ਕਿਵੇਂ ਹੁੰਦਾ ਏ। ਸਤ ਸੰਗਤ ਵਿੱਚ ਟਿਕ ਕਰਕੇ ਜਦੋਂ ਮਨੁੱਖ ਹਰੀ ਦਾ ਨਾਮ ਜਪਦਾ ਏ, ਉਹਦੇ ਸਾਰੇ ਕੰਮ ਨਿਰਸਵਾਰਥ ਪੂਰੇ ਹੋ ਜਾਂਦੇ ਨੇ। ਹੁੰਦੇ ਕਿਵੇਂ ਨੇ? ਹੁਣ ਧਿਆਨ ਰੱਖਣਾ ਬਹੁਤ। ਸਤਿਗੁਰੂ ਮਹਾਰਾਜ ਨੇ ਉਹਨਾਂ ਉਦਾਹਰਨਾਂ ਨੂੰ ਕੋਟ ਕੀਤਾ ਜਿਹੜੀਆਂ ਸਾਡੀ ਜ਼ਿੰਦਗੀ ਦੇ ਅੰਦਰ ਆਮ ਵਰਤਦੀਆਂ ਨੇ, ਸਾਨੂੰ ਪਤਾ ਹੈ। ਉਹਨਾਂ ਉਦਾਹਰਨਾਂ ਨੂੰ ਸਤਿਗੁਰੂ ਮਹਾਰਾਜ ਨੇ ਸਾਡੇ ਸਾਹਮਣੇ ਰੱਖਿਆ। ਸਾਹਿਬ ਕਹਿਣ ਲੱਗੇ, ਬੂੜਤ ਕੋ ਜੈਸੇ ਬੇੜੀ ਮਿਲਤ, ਜਿਵੇਂ ਡੁੱਬਦੇ ਹੋਏ ਬੰਦੇ ਨੂੰ ਬੇੜੀ ਮਿਲ ਜਾਏ ਤੇ ਉਹ ਪਾਣੀ ਦੇ ਵਿੱਚੋਂ ਇੱਕ ਕਿਨਾਰੇ ਤੋਂ ਦੂਸਰੇ ਕਿਨਾਰੇ ਲੱਗ ਜਾਂਦਾ, ਡੁੱਬਦਾ ਹੋਵੇ ਉਹ ਬਚ ਜਾਂਦਾ ਹੈ। ਬੂੜਤ ਕੋ ਜੈਸੇ ਬੇੜੀ ਮਿਲਤ, ਬੂਝਤ ਦੀਪਕ ਮਿਲਤ ਤਿਲਤ, ਜਲਤ ਅਗਨੀ ਮਿਲਤ ਨੀਰ, ਜੈਸੇ ਬਾਰਕ ਮੁਖੇ ਖੀਰ। ਸਤਿਗੁਰੂ ਮਹਾਰਾਜ ਨੇ ਬੜੇ ਸੌਖੇ ਸ਼ਬਦ ਵਰਤੇ ਨੇ। ਜਿਵੇਂ ਦੀਵਾ ਬੁਝਦਾ ਹੋਵੇ, ਉਹਦੇ ਵਿੱਚ ਤੇਲ ਜਦੋਂ ਖਤਮ ਹੁੰਦਾ ਦੀਵਾ ਬੁਝ ਜਾਂਦਾ ਹੈ, ਤੇਲ ਹੋਰ ਪਾ ਦਿੱਤਾ ਜਾਵੇ, ਬੁਝਦੇ ਹੋਏ ਦੀਵੇ ਨੂੰ ਤੇਲ ਮਿਲ ਜਾਏ, ਉਹ ਲੰਬੇਰਾ ਸਮਾਂ ਚੱਲ ਜਾਂਦਾ ਹੈ। ਜਿਵੇਂ ਉਸ ਵਕਤ ਕੋਈ ਮੁਖ ਦੇ ਵਿੱਚ ਬਾਰਕ ਤੇ ਦੁੱਧ ਪਾ ਦੇਵੇ, ਉਹਨੂੰ ਤ੍ਰਿਪਤੀ ਹੋ ਜਾਂਦੀ ਏ। ਤੇ ਸਤਿਗੁਰੂ ਮਹਾਰਾਜ ਨੇ ਫਿਰ ਅਗਲੇ ਬੰਦ ਦੇ ਵਿੱਚ ਆਖ ਦਿੱਤਾ, ਸਾਹਿਬ ਆਖਦੇ ਨੇ, ਜੈਸੇ ਰਣ ਮੈਂ ਸਖਾ ਭਰਾਤ, ਜਿਵੇਂ ਭਰਾ ਰਣ ਦੇ ਵਿੱਚ ਸਹਾਈ ਹੁੰਦਾ ਹੈ। ਜੈਸੇ ਭੂਖੇ ਭੋਜਨ ਮਾਤ, ਭੁੱਖੇ ਨੂੰ ਰਸੋਈ ਘਰ ਦੇ ਵਿੱਚ ਭੋਜਨ ਮਿਲ ਜਾਵੇ। ਜੈਸੇ ਪਿਰਖੈ ਬਰਸ ਮੇਘ, ਸੁੱਕਦੀ ਹੋਈ ਫਸਲ ਤੇ ਬੱਦਲ ਆ ਕੇ ਮੀਂਹ ਪਾ ਦੇਵੇ, ਉਹ ਹਰੀ ਭਰੀ ਹੋ ਜਾਂਦੀ ਹੈ। ਜੈਸੇ ਪਿਰਖੈ ਬਰਸ ਮੇਘ, ਜੈਸੇ ਪਾਲਣ ਸ਼ਰਨ ਛੇਗ, ਕੋਈ ਕਮਜ਼ੋਰ ਤਾਕਤਵਰ ਦੀ ਸ਼ਰਨ ਦੇ ਵਿੱਚ ਚਲਾ ਜਾਵੇ। ਤੇ ਸਾਹਿਬ ਇਹ ਬੰਦ ਤੋਂ ਅਗਲਾ ਤੀਸਰਾ ਬੰਦ ਉਚਾਰਨ ਕਰਦੇ ਨੇ। ਸਾਹਿਬ ਆਖਦੇ ਨੇ ਕਿ ਜੈ ਬੁਰੜ ਮੁਖ ਨੇ ਸਰਪ ਤਰਾਸ, ਸੂਆ ਪਿੰਜਰ ਨੇ ਖਾਏ ਬਲਾਸ, ਜੈਸੇ ਆਂਡੋ ਹਿਰਦੇ ਮਾਹੇ, ਜੈਸੇ ਦਾਨੋ ਚੱਕੀ ਦਰਾਹੀ। ਜਿਵੇਂ ਚੱਕੀ ਦੇ ਜਦੋਂ ਮਾਈਆਂ ਬੀਬੀਆਂ ਆਟਾ ਪੀਸਦੀਆਂ ਨੇ, ਦਾਣੇ ਪੀਸ ਕੇ ਆਟਾ ਬਣਾਉਂਦੀਆਂ ਨੇ, ਜਿਹੜੇ ਦਾਣੇ ਉਸ ਕਿੱਲੀ ਦੇ ਨਜ਼ਦੀਕ ਲੱਗੇ ਰਹਿੰਦੇ ਨੇ ਉਹ ਬਚ ਜਾਂਦੇ ਨੇ। ਸਾਹਿਬ ਨੇ ਇਹ ਤਿੰਨ ਬੰਦਾਂ ਦੇ ਵਿੱਚ ਸਾਡੇ ਸਾਨੂੰ ਇੱਕ ਉਹ ਉਦਾਹਰਨਾਂ ਰੱਖ ਕੇ ਸਾਨੂੰ ਸਮਝਾਉਣਾ ਕੀਤਾ ਵੀ ਹਰੀ ਦਾ ਨਾਮ ਜਿਹੜਾ ਹੈ ਇਸ ਤਰ੍ਹਾਂ ਜ਼ਿੰਦਗੀ ਦੇ ਅੰਦਰ ਸਹਾਈ ਹੁੰਦਾ ਹੈ। ਤੇ ਸਤਿਗੁਰੂ ਮਹਾਰਾਜ ਆਖਰੀ ਬੰਦ ਵਿੱਚ ਕਹਿੰਦੇ ਨੇ, ਬਹੁਤ ਉਪਮਾ ਹੋਰ ਕਹੀ, ਹਰ ਅਗਮ ਅਗਮ ਅਗਾਧ ਤੂਹੀ, ਊਚ ਨੀਚੋ ਬਹੁ ਅਪਾਰ, ਸਿਮਰਤ ਨਾਨਕ ਤਰੇ ਸਾਰ। ਸਾਹਿਬ ਕਹਿਣ ਲੱਗੇ ਜਿਹੜੇ ਹਰੀ ਦਾ ਨਾਮ ਜਪ ਲੈਂਦੇ ਨੇ ਉਹ ਸੰਸਾਰ ਸਮੁੰਦਰ ਦੇ ਵਿੱਚੋਂ ਤਰ ਜਾਂਦੇ ਨੇ। ਸਤਿਗੁਰੂ ਮਹਾਰਾਜ ਨੇ ਇੱਕ ਵਿਸ਼ਾ ਕਲੀਅਰ ਕਰ ਦਿੱਤਾ ਵੀ ਸਾਨੂੰ ਸਿਮਰਨ ਨਾਮ ਦੇ ਅੰਦਰ, ਜ਼ਿੰਦਗੀ ਦੇ ਅੰਦਰ ਇਹ ਨਾਮ ਕਿਵੇਂ ਸਹਾਈ ਹੁੰਦਾ ਹੈ।
ਕਿੰਨੇ ਮਿੰਟ ਦਾ ਟਾਈਮ? ਤੀਹ ਮਿੰਟ।
ਸਤਿਗੁਰੂ ਮਹਾਰਾਜ ਗੌੜੀ ਬੈਰਾਗਣ ਦੇ ਅੰਦਰ ਬੜਾ ਸੁੰਦਰ ਸਾਡੇ ਸਾਹਮਣੇ ਰੱਖਦੇ ਨੇ। ਉੱਥੇ ਵੀ ਨਾਮ ਦੀ ਸਤਿਗੁਰੂ ਮਹਾਰਾਜ ਨੇ ਜੋ ਅਸੀਂ ਸੰਸਾਰ ਦੇ ਵਿੱਚ ਕਰਨ ਵਾਸਤੇ ਆਏ ਹਾਂ ਉਹਦੀ ਪ੍ਰੇਰਣਾ ਕੀਤੀ ਹੈ। ਰਹਾਉ ਵਾਲਾ ਬੰਦ ਹੈ, ਮੈਂ ਬਣਜਾਰਨ ਰਾਮ ਕੀ, ਤੇਰਾ ਨਾਮ ਬਖਰ ਵਪਾਰ ਜੀ। ਸਾਹਿਬ ਆਖਦੇ ਨੇ ਮੈਂ ਤੇਰੇ ਨਾਮ ਦਾ ਵਣਜਾਰਾ ਬਣ ਜਾਵਾਂ, ਤੇਰੇ ਨਾਮ ਨੂੰ ਇਕੱਠਾ ਕਰਾਂ ਤੇ ਉਹਦਾ ਵਪਾਰ ਕਰਾਂ। ਹੁਣ ਸਤਿਗੁਰੂ ਮਹਾਰਾਜ ਨੇ ਉਦਾਹਰਨਾਂ ਜਿਹੜੀਆਂ ਨੇ ਉਹ ਜੀਵ ਜੰਤੂਆਂ ਦੀਆਂ ਦਿੱਤੀਆਂ ਨੇ। ਸਾਹਿਬ ਆਖਦੇ ਨੇ ਹਰਨੀ ਹੋਵਾ ਬਨ ਵਸਾ, ਕੰਦ ਮੂਲ ਚੁਣ ਖਾਓ। ਸਾਹਿਬ ਕਹਿਣ ਲੱਗੇ ਹਰਨੀ ਬਣ ਜਾਵਾਂ, ਕੰਦ ਮੂਲ ਚੁਣ ਕੇ ਖਾਵਾਂ, ਇਸ ਤਰ੍ਹਾਂ ਜਿਵੇਂ ਹਿਰਨੀ ਰਹਿੰਦੀ ਹੈ। ਗੁਰ ਪ੍ਰਸਾਦੀ ਮੇਰਾ ਸ਼ੋਹ ਮਿਲੇ, ਵਾਰ ਵਾਰ ਹੋ ਜਾਊ ਜੀ।
ਸਤਿਗੁਰੂ ਮਹਾਰਾਜ ਨੇ ਦੂਸਰੇ ਬੰਦ ਦੇ ਅੰਦਰ ਕੋਇਲ ਦੀ ਉਦਾਹਰਨ ਦਿੱਤੀ। ਕੋਕਿਲ ਹੋਵਾ ਅੰਬ ਵਸਾਂ, ਸਹਿਜ ਸ਼ਬਦ ਵਿਚਾਰ, ਸਹਿਜ ਸੁਭਾਏ ਮੇਰਾ ਸ਼ੋਅ ਮਿਲੇ, ਦਰਸ਼ਨ ਰੂਪ ਅਪਾਰ। ਤੀਸਰੀ ਉਦਾਹਰਨ ਦਿੱਤੀ ਮੱਛੀ ਦੀ, ਮਛਲੀ ਹੋਵਾ ਜਲ ਵਸਾਂ, ਜੀ ਜੰਤ ਸਭ ਸਾਰ, ਉਰਵਾਰ ਪਾਰ ਮੇਰਾ ਸ਼ੋਅ ਵਸੇ, ਹਉ ਮਿਲੋਗੀ ਬਾਹ ਪਸਾਰ। ਤੇ ਸਾਹਿਬ ਕਹਿਣ ਲੱਗੇ, ਨਾਗਨ ਹੋਵਾ ਘਰ ਵਸਾਂ, ਸ਼ਬਦ ਵਸੇ ਕੋ ਜਾਏ, ਨਾਨਕ ਸਦਾ ਸੁਹਾਗਣੀ ਜਿਨ ਜੋਤੀ ਜੋਤ ਸਮਾਏ। ਚਾਰ ਉਦਾਹਰਨਾਂ ਜੀਵਾਂ ਦੀਆਂ ਦੇ ਕੇ ਕੇਂਦਰਿਤ ਸਤਿਗੁਰੂ ਮਹਾਰਾਜ ਨੇ ਇਸ ਗੱਲ ਤੇ ਉੱਤੇ ਕੀਤਾ ਕਿ ਤੁਸੀਂ ਨਾਮ ਦਾ ਵਣਜ ਕਰਨਾ ਹੈ, ਤੁਸੀਂ ਨਾਮ ਨੂੰ ਬਿਹਾਜਣਾ, ਜ਼ਿੰਦਗੀ ਦੇ ਅੰਦਰ ਪ੍ਰਭੂ ਦਾ ਨਾਮ ਜਪਣਾ ਹੈ। ਪਰ ਉਦਾਹਰਨਾਂ ਜੀਵ ਜੰਤੂਆਂ ਦੀਆਂ ਦਿੱਤੀਆਂ ਨੇ, ਉਹ ਕਿਵੇਂ ਸਹਿਜ ਦੇ ਅੰਦਰ ਆਪਣੀ ਜ਼ਿੰਦਗੀ ਬਤੀਤ ਕਰਕੇ ਆਪਣਾ ਜੀਵਨ ਬਤੀਤ ਕਰਦੇ ਨੇ। ਹੁਣ ਪਾਵਨ ਗੁਰਬਾਣੀ ਦੇ ਅੰਦਰ ਲਗਭਗ ਪੱਚੀ ਕੁ ਸ਼ਬਦ ਜਿਨ੍ਹਾਂ ਦੇ ਅੰਦਰ ਸਤਿਗੁਰੂ ਮਹਾਰਾਜ ਜੀ ਨੇ ਦੋ ਰਹਾਉ ਦੇ ਬੰਦ ਅੰਕਿਤ ਕੀਤੇ ਨੇ। ਔਰ ਖਿਆਲ ਕਰਨਾ, ਜਿਨ੍ਹਾਂ ਸ਼ਬਦਾਂ ਦੇ ਅੰਦਰ ਦੋ ਰਹਾਉ ਵਾਲੇ ਬੰਦ ਆਉਂਦੇ ਨੇ, ਉਹਨਾਂ ਦੇ ਵਿੱਚ ਪਹਿਲਾ ਬੰਦ ਜਿਹੜਾ ਹੈ ਰਹਾਉ ਵਾਲਾ, ਉਹ ਸਤਿਗੁਰੂ ਮਹਾਰਾਜ ਨੇ ਸਵਾਲ, ਤੇ ਦੂਸਰਾ ਬੰਦ ਜਿਹੜਾ ਹੈ ਉਸੇ ਦੇ ਵਿੱਚ ਉੱਤਰ ਵਜੋਂ ਉਹ ਅੰਕਿਤ ਕੀਤਾ ਹੈ। ਜਿਵੇਂ ਸਤਿਗੁਰੂ ਮਹਾਰਾਜ ਨੇ ਸ਼੍ਰੀ ਰਾਗ ਦੇ ਅੰਦਰ ਆਖਿਆ, ਬਿਨ ਤੇਲ ਦੀਵਾ ਕਿਉ ਜਲੇ। ਇਹ ਆਤਮਿਕ ਜੀਵਨ ਵਾਲਾ ਦੀਵਾ ਜਿਹੜਾ ਹੈ ਉਹ ਕਿਵੇਂ ਜਲੇ? ਕਿਉਂਕਿ ਤੇਲ ਤੋਂ ਬਿਨਾ ਦੀਵਾ ਜਲ ਨਹੀਂ ਸਕਦਾ। ਤੇ ਸਾਹਿਬ ਕਹਿਣ ਲੱਗੇ, ਨਾਮ ਦੇ ਤੇਲ ਤੋਂ ਬਿਨਾ ਤੇਰਾ ਦੀਵਾ ਨਹੀਂ ਬਲ ਸਕਦਾ। ਫਿਰ ਸਤਿਗੁਰੂ ਮਹਾਰਾਜ ਨੇ ਢੰਗ ਸਾਡੇ ਸਨਮੁਖ ਰੱਖਿਆ, ਪੋਥੀ ਪੁਰਾਣ ਕਮਾਈਐ, ਧਾਰਮਿਕ ਪੁਸਤਕਾਂ ਦੇ ਅਨੁਸਾਰ ਜੀਵਨ ਵਰਤਾ, ਇਹ ਤੇਰਾ ਨਾਮ ਹੋਵੇਗਾ। ਪੋਥੀ ਪੁਰਾਣ ਕਮਾਈਐ, ਭਉ ਵੱਟੀ ਇਤ ਤਨ ਪਾਈਐ, ਸੱਚ ਬੂਝਣ ਆਣ ਜਲਾਈਐ। ਪਰਮਾਤਮਾ ਦੇ ਡਰ ਦੀ ਵੱਟੀ ਪਾ, ਭਉ ਦੀ ਵੱਟੀ ਪਾ, ਉਹਦੇ ਨਾਲ ਲੱਗ ਕੇ ਉਹ ਜੋਤ ਜਿਹੜੀ ਹੈ ਉਸ ਦੀਵੇ ਨੂੰ ਜਗਾ। ਸਾਹਿਬ ਕਹਿਣ ਲੱਗੇ, ਇਹ ਤੇਲ ਦੀਵਾ ਕਿਉਂ ਜਲੇ। ਇਵੇਂ ਉਹ ਆਤਮਿਕ ਰੂਪੀ ਦੀਵਾ ਜਿਹੜਾ ਹੈ ਤੇਰਾ ਜਗ ਜਾਵੇਗਾ। ਤੇ ਕਰ ਚਾਨਣ ਸਾਹਿਬ ਤਉ ਮਿਲੇ, ਜਿਹਦਾ ਉਹਦੇ ਨਾਲ ਚਾਨਣ ਪ੍ਰਾਪਤ ਹੋਵੇਗਾ, ਤੈਨੂੰ ਉਹ ਮਾਲਕ ਦੇ ਨਾਲ ਮਿਲਾਪ ਹਾਸਲ ਕਰਵਾ ਦੇਵੇਗਾ। ਫਿਰ ਸਤਿਗੁਰੂ ਮਹਾਰਾਜ ਨੇ ਦੀਵੇ ਇਸ ਜਗਣ ਦੇ, ਇਸ ਦੀਵੇ ਜਗਣ ਦੇ ਉਹ ਲਾਭ ਵੀ ਦੱਸੇ। ਸਾਹਿਬ ਕਹਿਣ ਲੱਗੇ, ਇਹ ਤਾਂ ਤਨ ਲਾਗੇ ਬਾਣੀਆਂ, ਸੁਖ ਹੋਵੇ ਸਹਿਜ ਕਮਾਣੀਆਂ, ਸਭ ਦੁਨੀਆ ਪਾਵਨ ਜਾਣੀਆਂ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਹਾਂ ਲੁਡਾਈਐ। ਜਦੋਂ ਤੂੰ ਸੰਸਾਰ ਤੋਂ ਜਾਵੇਂਗਾ, ਆਪਣੀ ਬਾਹ ਉੱਚੀ ਕਰਕੇ ਜਾਵੇਂਗਾ, ਤੂੰ ਸੁਰਖਰੂ ਹੋ ਕੇ ਜਾਵੇਂਗਾ, ਜੇ ਤੂੰ ਕਿਵੇਂ ਆਪਣੇ ਆਤਮਿਕ ਰੂਪੀ ਦੀਵੇ ਨੂੰ ਜਿਹੜਾ ਹੈ ਉਹ ਜਗਾ ਲਵੇਂਗਾ।
ਇੱਕ ਸ਼ਬਦ ਦੇ ਹੋਰ ਸਤਿਗੁਰੂ ਮਹਾਰਾਜ, ਕਿਉਂਕਿ ਆਨੰਦ ਮਨੁੱਖ ਹਰ ਚਾਹੁੰਦਾ ਹੈ, ਹਰ ਮਨੁੱਖ ਕਹਿੰਦਾ ਮੇਰੀ ਜ਼ਿੰਦਗੀ ਦੇ ਅੰਦਰ ਖੇੜਾ ਆਵੇ, ਆਨੰਦ ਆਵੇ। ਤੇ ਸਾਹਿਬ ਕਹਿਣ ਲੱਗੇ ਆਨੰਦ ਮੈਂ ਤੈਨੂੰ ਦੱਸਦਾ ਕਿਵੇਂ ਪ੍ਰਾਪਤ ਹੋਵੇਗਾ, ਕਿਉਂਕਿ ਮਨੁੱਖ ਤੇ ਯਤਨ ਹੋਰ ਕਰਦਾ ਹੈ। ਉਹਨਾਂ ਦਾ ਜ਼ਿਕਰ ਵੀ ਸਾਹਿਬ ਨੇ ਕੀਤਾ, ਕਿਨ ਬਿਧ ਕੁਸਲ ਹੋਤ ਮੇਰੇ ਭਾਈ, ਕਿਉ ਪਾਈਏ ਹਰ ਰਾਮ ਸਹਾਈ। ਕਿਸ ਢੰਗ ਦੇ ਨਾਲ ਕੁਸਲ ਦਾ ਮਤਲਬ ਆਤਮਿਕ ਆਨੰਦ ਤੈਨੂੰ ਪ੍ਰਾਪਤ ਹੋਵੇ। ਕਿਉ ਪਾਈਏ ਹਰ ਰਾਮ ਸਹਾਈ, ਉਹ ਪਰਮਾਤਮਾ ਕਿਵੇਂ ਤੈਨੂੰ ਮਿਲਣ ਦੇ ਵਿੱਚ ਸਹਾਈ ਹੋਵੇ। ਜਿਹੜੇ ਕਰਮ ਅਸੀਂ ਕਰਦੇ ਸਨ, ਸਤਿਗੁਰੂ ਮਹਾਰਾਜ ਨੇ ਪਹਿਲਾਂ ਉਹਨਾਂ ਦਾ ਜ਼ਿਕਰ ਕੀਤਾ। ਸਾਹਿਬ ਕਹਿਣ ਲੱਗੇ ਕੁਸਲ ਨਾ ਗ੍ਰਹਿ ਮੇਰੀ ਸਭ ਮਾਇਆ, ਉੱਚੇ ਮੰਦਰ ਸੁੰਦਰ ਛਾਇਆ, ਝੂਠੇ ਲਾਲਚ ਜਨਮ ਗਵਾਇਆ। ਮਨੁੱਖ ਸੋਚਦਾ ਵੀ ਸ਼ਾਇਦ ਮਹਿਲ ਮਾੜੀਆਂ ਦੇ ਵਿੱਚ ਸੁੱਖ ਹੋਵੇ, ਆਤਮਿਕ ਆਨੰਦ ਹੋਵੇ। ਸਾਹਿਬ ਕਹਿਣ ਲੱਗੇ ਨਹੀਂ, ਮਹਿਲ ਮਾੜੀਆਂ ਦੇ ਵਿੱਚ ਨਹੀਂ, ਸੁੰਦਰ ਬਾਗਾਂ ਦੇ ਵਿੱਚ ਨਹੀਂ, ਇਹ ਤੇ ਕੇਵਲ ਝੂਠੇ ਲਾਲਚ ਦੇ ਵਿੱਚ ਜਨਮ ਗਵਾਉਣ ਵਾਲੀ ਗੱਲ ਹੈ। ਸਤਿਗੁਰੂ ਮਹਾਰਾਜ ਨੇ ਅਗਲੇ ਬੰਦ ਦੇ ਅੰਦਰ ਕਿਹਾ, ਸਾਹਿਬ ਕਹਿਣ ਲੱਗੇ ਵੀ ਉਸ ਵਕਤ ਹਸਤੀ ਘੋੜੇ ਦੇਖ ਵਿਗਾਸਾਂ, ਲਸ਼ਕਰ ਜੁੜੇ ਨੇਵ ਖਵਾਸਾਂ, ਗੱਲ ਜੇਵੜੀ ਹਉਮੈ ਕੀ ਫਾਸਾਂ। ਲਸ਼ਕਰ ਇਕੱਠੇ ਕਰਨੇ, ਹਸਤੀ ਘੋੜੇ ਇਕੱਠੇ ਕਰਨੇ, ਸਾਹਿਬ ਕਹਿਣ ਲੱਗੇ ਹਉਮੈ ਵਧਾਉਣ ਵਾਲੀ ਗੱਲ ਹੈ। ਇੱਕ ਦਿਨ ਇਹ ਹਉਮੈ ਤੇਰੇ ਜੀਵਨ ਦੇ ਅੰਦਰ ਫਾਹੀ ਬਣ ਜਾਵੇਗੀ। ਤੀਸਰੇ ਬੰਦ ਦੇ ਅੰਦਰ ਸਤਿਗੁਰੂ ਮਹਾਰਾਜ ਕਹਿੰਦੇ ਨੇ ਕਿ ਉਸ ਵਕਤ ਲੋਕ ਰਾਜ ਕਮਾਉਂਦੇ ਸਨ, ਰਾਜ ਕਮਾਵੇ ਦਹਿਤ ਸਾਰੀ, ਮਾਣੇ ਰੰਗ ਭੋਗਵਾ ਨਾਰੀ, ਜਿਉ ਨਰਪਤ ਸੁਪਨੇ ਪੈਖਾਰੀ। ਸਭ ਕਹਿਣ ਲੱਗੇ ਤੇ ਇਸੇ ਤਰ੍ਹਾਂ ਹੀ ਜਿਵੇਂ ਰਾਜਾ ਸੁਪਨੇ ਦੇ ਵਿੱਚ ਮੰਗਦਾ ਬਣਦਾ, ਹਕੀਕਤ ਨਹੀਂ ਹੈ। ਫਿਰ ਸਤਿਗੁਰੂ ਮਹਾਰਾਜ ਨੇ ਇਹ ਤਿੰਨ ਬੰਦ ਅੰਕਿਤ ਕਰਨ ਤੋਂ ਬਾਅਦ ਗੁਰਮਤਿ ਦਾ ਜਿਹੜਾ ਅਸਲੀ ਮਾਰਗ ਸੀ ਉਹ ਦਰਸਾ ਦਿੱਤਾ, ਜਿਹੜਾ ਮਨੁੱਖ ਨੂੰ ਕਰਨਾ ਚਾਹੀਦਾ ਹੈ। ਸਾਹਿਬ ਕਹਿਣ ਲੱਗੇ ਏਕ ਕੁਸਲ ਮੋਕੋ ਸਤਿਗੁਰ ਬਤਾਇਆ, ਇੱਕ ਢੰਗ ਆਨੰਦ ਪ੍ਰਾਪਤ ਕਰਨ ਦਾ ਮੇਰੇ ਗੁਰੂ ਨੇ ਮੈਨੂੰ ਬਤਾ ਦਿੱਤਾ। ਹਰ ਜੋ ਕਿਛ ਕਰੇ ਸੋ ਹਰ ਕੀਆਂ ਭਗਤਾਂ ਪਾਇਆ। ਜੋ ਹਰੀ ਨੂੰ ਚੰਗਾ ਲੱਗਦਾ, ਪਰਮਾਤਮਾ ਨੂੰ ਚੰਗਾ ਲੱਗਦਾ, ਉਹਦੀ ਮਾਲਕ ਦੀ ਰਜ਼ਾ ਦੇ ਵਿੱਚ ਚੱਲਣਾ। ਸਾਹਿਬ ਕਹਿਣ ਲੱਗੇ ਜਿਹੜਾ ਭਗਤ ਉਸ ਮਾਲਕ ਦੀ ਰਜ਼ਾ ਵਿੱਚ ਚੱਲ ਜਾਂਦਾ ਹੈ, ਜਨ ਨਾਨਕ ਹਉਮੈ ਮਾਰ ਸਮਾਇਆ, ਆਪਣੇ ਅੰਦਰੋਂ ਹਉਮੈ ਖਤਮ ਕਰਕੇ ਉਸ ਦੇ ਵਿੱਚ ਸਮਾ ਜਾਂਦਾ ਹੈ। ਇਨ ਬਿਧ ਕੁਸਲ ਹੋਤ ਮੇਰੇ ਭਾਈ, ਇਉ ਪਾਈਏ ਹਰ ਰਾਮ ਸਹਾਈ। ਆਪਣੀ ਹਉਮੈ ਨੂੰ ਮਾਰ ਕੇ ਮਾਲਕ ਦੇ ਹੁਕਮ ਵਿੱਚ ਜੀਵਨ ਬਤੀਤ ਕਰਕੇ ਇਸ ਢੰਗ ਦੇ ਨਾਲ ਤੈਨੂੰ ਸਦੀਵੀ ਆਤਮਿਕ ਆਨੰਦ ਜਿਹੜਾ ਹੈ ਉਹ ਪ੍ਰਾਪਤ ਹੋ ਜਾਵੇਗਾ। ਸਤਿਗੁਰੂ ਮਹਾਰਾਜ ਨੇ ਦੋ ਬੰਦਾ ਸ਼ਬਦਾਂ ਦੇ ਅੰਦਰ ਦੋ ਬੰਦ ਰਹਾਉ ਵਾਲੇ ਵੀ ਅੰਕਿਤ ਕੀਤੇ, ਚਾਰ ਵਾਲੇ ਵੀ ਕੀਤੇ, ਛੇ ਵਾਲੇ ਵੀ ਕੀਤੇ। ਸਮਾਂ ਸਮਾਪਤੀ ਵੱਲ ਚੱਲ ਰਿਹਾ ਹੈ, ਪਰ ਖਿਆਲ ਕਰਨਾ, ਅੱਜ ਰਾਤ ਵੀ ਗੱਲ ਹੋ ਰਹੀ ਸੀ ਕਿ ਕੀਰਤਨ ਦਰਬਾਰ ਬਹੁਤ ਹੋ ਰਹੇ ਨੇ, ਸਮਾਗਮ ਵੀ ਹੋ ਰਹੇ ਨੇ, ਪਰ ਸੰਗਤਾਂ ਦੇ ਉੱਤੇ ਅਸਰ ਕਿਉਂ ਨਹੀਂ ਹੁੰਦਾ ਗੁਰਬਾਣੀ ਦਾ? ਖਿਆਲ ਕਰਨਾ, ਜਿੰਨੀ ਦੇਰ ਤੱਕ ਅਸੀਂ ਗੁਰਬਾਣੀ ਦੇ ਅੰਦਰ ਜੋ ਨਿਯਮ ਸਤਿਗੁਰੂ ਮਹਾਰਾਜ ਨੇ ਵਰਤੇ ਨੇ ਉਹਨਾਂ ਨੂੰ ਪਾਲਣ ਨਹੀਂ ਕਰਾਂਗੇ, ਉਤਨੀ ਦੇਰ ਸਾਡੇ ਜੀਵਨ ਦੇ ਅੰਦਰ ਸਾਹਿਬ ਦਾ ਕਿਹਾ ਹੋਇਆ ਉਹ ਬਚਨ, ਦਿੱਤਾ ਹੋਇਆ ਸਿਧਾਂਤ ਅਸਰ ਨਹੀਂ ਕਰੇਗਾ। ਕਿਉਂਕਿ ਜੇ ਅਸੀਂ ਅੰਤਰੇ ਦਾ ਵਿਸਥਾਰ, ਉਦਾਹਰਨਾਂ ਦਾ ਵਿਸਥਾਰ ਕਰੀ ਜਾਵਾਂਗੇ ਤੇ ਸਾਨੂੰ ਮੂਲ ਸਾਰਾਂਸ਼ ਪਤਾ ਨਹੀਂ ਲੱਗੇਗਾ। ਹੁਣ ਸਾਡੇ ਅੰਦਰ ਖਾਮੀਆਂ ਕੀ ਨੇ? ਕੀਰਤਨ ਦਰਬਾਰ ਹੋ ਰਹੇ ਨੇ, ਕੀਰਤਨੀ ਸਿੰਘ ਸਭ ਤੋਂ ਵੱਧ ਖੁਸ਼ੀ ਦੇ ਵਕਤ ਜਿਹੜਾ ਸ਼ਬਦ ਪੜ੍ਹਦੇ ਨੇ ਉਹ ਕਿਹੜਾ ਪੜ੍ਹਦੇ ਨੇ? ਸਾਰੇ ਜਾਣਦੇ ਨੇ। ਜੇ ਰਾਗੀ ਨਾ ਵੀ ਪੜ੍ਹੇ ਤੇ ਘਰ ਵਾਲੇ ਪੜ੍ਹਾਉਂਦੇ ਨੇ, ਆਹ ਸ਼ਬਦ ਪੜ੍ਹੋ। ਉਹ ਸ਼ਬਦ ਹੈ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਪਰ ਜਦੋਂ ਅਸੀਂ ਸ਼ਬਦ ਨੂੰ ਪੜ੍ਹਦੇ ਹਾਂ ਤੇ ਰਹਾਉ ਵਾਲਾ ਬੰਦ ਜਿਹੜਾ ਹੈ ਉਹ ਸਾਹਿਬ ਕਹਿਣ ਲੱਗੇ, ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ, ਸਭ ਮਿੱਥਿਆ ਮੋਹ ਮਾਏ। ਸਭ ਕਹਿਣ ਲੱਗੇ ਸੰਸਾਰ ਦੇ ਅੰਦਰ ਸਭ ਮਿੱਥਿਆ ਹੋਇਆ ਹੈ। ਤੇ ਜਿਸ ਢੰਗ ਦੇ ਨਾਲ ਅਸੀਂ ਸਮਾਗਮ ਕਰਾਉਂਦੇ ਹੁੰਦੇ ਹਾਂ ਉਹ ਤੋਂ ਕੋਈ ਵਿਪਰੀਤ ਹੋ ਜਾਂਦਾ, ਪਰ ਅਸੀਂ ਉਹ ਲੱਖ ਖੁਸ਼ੀਆਂ ਸ਼ਬਦ ਆਉਣ ਦੇ ਕਾਰਨ ਜਿਹੜਾ ਏ ਉਹ ਰਾਗੀ ਸਿੰਘਾਂ ਨੂੰ ਕਹਿੰਦੇ ਨੇ ਪੜ੍ਹੋ, ਤੇ ਰਾਗੀ ਸਿੰਘ ਪੜ੍ਹਦੇ ਨੇ, ਪਰ ਉਹਦਾ ਅਸਰ ਕਿਵੇਂ ਹੋਵੇਗਾ? ਗਮੀ ਦੇ ਮੌਕੇ ਸ਼ਬਦ ਪੜ੍ਹਿਆ ਜਾਂਦਾ ਹੈ, ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜਿਰਾਨ। ਕੋਈ ਸੱਜਣ ਵਿਛੜ ਕੇ ਮੌਤ ਹੋ ਗਈ, ਚਲਾ ਗਿਆ, ਇਹ ਪੰਕਤੀਆਂ ਉਹਦੇ ਨਾਲ ਮਿਲ ਗਈਆਂ ਤੇ ਅਸੀਂ ਗਾਉਣਾ ਸ਼ੁਰੂ ਕਰ ਦਿੱਤਾ। ਪਰ ਸਾਹਿਬ ਨੇ ਰਹਾਉ ਵਾਲੇ ਬੰਦ ਵਿੱਚ ਕੀ ਕਿਹਾ? ਰੰਗ ਮਾਣ ਲੈ ਪਿਆਰਿਆ ਜਾਂ ਜੋਬਨ ਨਾਉ ਭੁੱਲਾ, ਤਿਨ ਥੋਰੜੇ ਥਕੇ ਭਇਆ ਪੁਰਾਣਾ ਚੋਲਾ। ਉਹ ਉਦਾਹਰਨ ਸੀ, ਉਹਨੂੰ ਸਥਾਈ ਬਣਾ ਦਿੱਤਾ, ਤੇ ਜਿਹੜਾ ਸਥਾਈ ਸੀ ਉਸ ਨੂੰ ਅੰਤਰੇ ਬਣਾ ਦਿੱਤਾ। ਅਸਰ ਕਿਵੇਂ ਹੋਵੇਗਾ ਸਾਡੇ ਹਿਰਦਿਆਂ ਦੇ ਅੰਦਰ ਪਾਵਨ ਗੁਰਬਾਣੀ ਦਾ? ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਗੁਰਪੁਰਬ ਹੋਵੇ, ਸਾਰੇ ਰਾਗੀ ਪੜ੍ਹਦੇ ਨੇ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਪਰ ਰਹਾਉ ਵਾਲਾ ਬੰਦ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸਮਾਲੇ। ਤੇ ਉਹੀ ਬੰਦ ਦੋਨੇ ਜਿਹੜੇ ਨੇ, ਤਿੰਨ ਬੰਦ ਨੇ, ਇੱਕ ਰਹਾਉ ਵਾਲਾ ਤੇ ਦੋ ਦੂਸਰੇ, ਉਹ ਰਹਾਉ ਵਾਲੇ ਬੰਦ ਨਾਲ ਦੋਨੇ ਮਿਲਦੇ ਨੇ। ਪਰ ਜਦੋਂ ਅਸੀਂ ਇੱਧਰ ਉੱਧਰ ਕਰ ਦਿੰਦੇ ਨੇ, ਸ਼ਬਦ ਦਾ ਅਰਥ ਭਾਵ ਸਾਨੂੰ ਨਹੀਂ ਸਮਝ ਲੱਗਦਾ। ਅਸੀਂ ਗੁਰਬਾਣੀ ਪੜ੍ਹਦੇ ਹਾਂ, ਸਾਹਿਬਾਂ ਦਾ ਪਹਿਲਾ ਪ੍ਰਕਾਸ਼ ਹੋਵੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਪਰ ਉੱਥੇ ਰਹਾਉ ਵਾਲਾ ਬੰਦ ਹੋ ਰਿਹਾ ਹੈ, ਸੰਤੋ ਸੁਖ ਹੁਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰੱਬ ਰਹਿਆ ਸਭਨੀ ਜਾਈ। ਇਹ ਉੱਥੇ ਬੰਦ ਹੈ। ਪਰ ਅਸੀਂ ਗੁਰਬਾਣੀ ਨੂੰ ਤਰੋੜ ਮਰੋੜ ਕੇ ਭਾਵ ਸਤਿਗੁਰੂ ਦੇ ਨਿਜ਼ਮ ਨੂੰ ਤੋੜ ਕੇ ਅਸੀਂ ਦੂਸਰੇ ਪਾਸੇ ਜਾਂਦੇ, ਜਿਹਦੇ ਕਾਰਨ ਸਾਡੇ ਜੀਵਨ ਦੇ ਅੰਦਰ ਗੁਰਬਾਣੀ ਦਾ ਉਹ ਅਸਰ ਨਹੀਂ ਹੁੰਦਾ। ਆ ਆਉਣ ਵਾਲੇ ਸਮੇਂ ਦੇ ਅੰਦਰ ਦੀਵਾਲੀ ਮਨਾਈ ਜਾਣੀ ਹੈ, ਕਿਉਂਕਿ ਭਾਈ ਸਾਹਿਬ ਭਾਈ ਗੁਰਦਾਸ ਦੀਆਂ ਵਾਰਾਂ ਦੇ ਪੌੜੀਆਂ ਦਾ ਵੀ ਕੀਰਤਨ ਹੁੰਦਾ ਹੈ। ਔਰ ਯਾਦ ਰੱਖਣ ਯੋਗ ਬਾਤ ਹੈ, ਜਦੋਂ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਵਾਰਾਂ ਦੀਆਂ ਪੌੜੀਆਂ ਦਾ ਕੀਰਤਨ ਕਰਦੇ ਆ ਨਾ, ਉਸ ਵਕਤ ਉਹਨਾਂ ਨੇ ਆਖਰੀ ਪੰਕਤੀ ਦੇ ਅੰਦਰ ਗੁਰਮਤਿ ਦਾ ਸਿਧਾਂਤ ਦਿੱਤਾ ਹੋਇਆ ਹੈ। ਪਰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਕਹਿ ਦਿੱਤਾ, ਦੀਵਾਲੀ ਕੀ ਰਾਤ ਦੀਵੇ ਬਾਲਣ, ਉਦਾਹਰਨਾਂ ਦਿੱਤੀਆਂ ਹੋਈਆਂ ਨੇ ਵੀ ਦੀਵਾਲੀ ਦੀ ਰਾਤ ਜਿਵੇਂ ਦੀਵੇ ਬਾਲੇ ਜਾਂਦੇ ਨੇ, ਥੋੜ੍ਹੇ ਸਮੇਂ ਨੇ ਬੁਝ ਜਾਂਦੇ ਨੇ, ਤੇ ਉਸ ਤੋਂ ਬਾਅਦ ਤਾਰੇ ਜਿਹੜੇ ਨੇ ਅੰਬਰ ਦੇ ਵਿੱਚ ਦਿਖਾਈ ਦਿੰਦੇ ਨੇ, ਸਵੇਰ ਦੇ ਵਕਤ ਖਤਮ ਹੋ ਜਾਂਦੇ ਨੇ, ਅਲੋਪ ਹੋ ਜਾਂਦੇ ਨੇ। ਬਾਗਾਂ ਦੇ ਵਿੱਚ ਫੁੱਲ ਉੱਗਦੇ ਨੇ, ਕੁਝ ਸਮੇਂ ਬਾਅਦ ਮੁਰਝਾ ਜਾਂਦੇ, ਜਦੋਂ ਤੋੜ ਲਏ ਜਾਂਦੇ ਨੇ। ਜਿਹੜੇ ਯਾਤਰੀ ਨੇ ਉਹ ਇਕੱਠੇ ਹੋ ਕੇ ਜਾਂਦੇ ਨੇ, ਕੁਝ ਚਿਰ ਬਾਅਦ ਜਿਹੜੇ ਵਿਛੜ ਜਾਂਦੇ ਨੇ। ਇਹ ਥੋੜ੍ਹਾ ਜਿਹਾ ਸੁੱਖ ਹੈ, ਪਰ ਸਾਹਿਬ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਖਰ ਦੇ ਵਿੱਚ ਕਹਿ ਦਿੱਤਾ, ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਲੀਅਨ। ਗੁਰੂ ਦਾ ਸਿੱਖ ਸ਼ਬਦ ਨੂੰ ਹਿਰਦੇ ਵਿੱਚ ਵਸਾਉਂਦਾ, ਉਹ ਸ਼ਬਦ ਜਿਹੜਾ ਹੈ ਉਹ ਮਨੁੱਖ ਦੇ ਹਿਰਦੇ ਦੇ ਵਿੱਚ ਵਸ ਜਾਂਦਾ ਤੇ ਉਹਨੂੰ ਸੁੱਖ ਫਲ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ। ਇਵੇਂ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਅੰਦਰ ਪੌੜੀ ਦੇ ਅਖੀਰਲੇ ਬੰਦ ਦੇ ਅੰਦਰ ਗੁਰਮਤਿ ਦਾ ਸਿਧਾਂਤ ਦਿੱਤਾ। ਅਸੀਂ ਜਦੋਂ ਵੀ ਕੀਰਤਨ ਕਰਨਾ, ਹੱਥ ਜੋੜ ਬੇਨਤੀ ਹੈ, ਸ਼ਬਦ ਦੀ ਵਿਚਾਰ ਕਰਨੀ, ਕਿਉਂਕਿ ਟੀਵੀ ਦੇ ਉੱਤੇ ਲਾਈਵ ਅੱਜ ਕੱਲ੍ਹ ਕਥਾ ਬਹੁਤ ਹੁੰਦੀ ਹੈ, ਦਰਬਾਰ ਸਾਹਿਬ ਤੋਂ, ਬੰਗਲਾ ਸਾਹਿਬ ਤੋਂ। ਕਿਸੇ ਬਿਰਲੇ ਬਿਰਲੇ ਕਥਾਵਾਚਕ ਨੂੰ ਛੱਡ ਕੇ ਪਹਿਲੀਆਂ ਤੁਕਾਂ ਨੂੰ ਆਧਾਰ ਬਣਾ ਕੇ ਜਾਂ ਉਹਨਾਂ ਦੇ ਮਨ ਵਿੱਚ ਜੋ ਹੁੰਦਾ ਹੈ, ਜਿਹਨੂੰ ਸੌਖਾ ਸਮਝਦੇ ਨੇ ਜਾਂ ਜਿਹੜੀ ਉਹਨਾਂ ਨੂੰ ਵਿਚਾਰ ਆਉਂਦੀ ਨੇ, ਉਹ ਸੰਗਤਾਂ ਦੇ ਉੱਤੇ ਲੱਦ ਕੇ ਚਲੇ ਜਾਂਦੇ ਨੇ, ਟਾਈਮ ਜਿਹੜਾ ਉਹ ਪੂਰਾ ਕਰ ਲੈਂਦੇ ਨੇ। ਇਵੇਂ ਸ਼ਬਦ ਦਾ ਅਸਰ ਸਾਡੀ ਜ਼ਿੰਦਗੀ ਦੇ ਅੰਦਰ ਨਹੀਂ ਹੋਣਾ। ਗੁਰੂ ਪਿਆਰਿਓ, ਜਦੋਂ ਵੀ ਕੀਰਤਨ ਕਰਨਾ, ਰਹਾਉ ਵਾਲੇ ਬੰਦ ਨੂੰ ਸਥਾਈ ਬਣਾਉਣਾ ਆ। ਜਦੋਂ ਵੀ ਕਥਾ ਕਰਨੀ ਹੈ, ਜਿਵੇਂ ਭਾਈ ਸਾਹਿਬ ਜੀ ਨੇ ਅੱਜ ਕਥਾ ਕੀਤੀ, ਰਹਾਉ ਵਾਲੇ ਬੰਦ ਨੂੰ ਆਧਾਰ ਬਣਾ ਕੇ ਉਦਾਹਰਨਾਂ ਦਿੱਤੀਆਂ, ਇਵੇਂ ਅਸੀਂ ਕਥਾ ਕਰਨੀ ਹੈ। ਫਿਰ ਸਾਡੇ ਜੀਵਨ ਦੇ ਅੰਦਰ ਗੁਰਬਾਣੀ ਦਾ ਅਸਰ ਜਿਹੜਾ ਹੈ ਫਿਰ ਹੋਵੇਗਾ, ਫਿਰ ਅਸੀਂ ਗੁਰੂ ਆਸ਼ੇ ਅਨੁਸਾਰ ਜੀਵਨ ਬਤੀਤ ਕਰਾਂਗੇ। ਵਿਚਾਰਾਂ ਦੀ ਸਾਂਝ ਕਰਦਿਆਂ ਹੋਇਆਂ ਵਿਅੰਗ ਵਿਅੰਗ ਭੁੱਲਾਂ ਦੱਸ ਕੇ ਹੋ ਗਈਆਂ ਹਨ, ਅਣਜਾਣ ਬੱਚਾ ਸਮਝ ਕੇ ਮਾਫ ਕਰਨਾ, ਕੋਈ ਭੁੱਲ ਚੁੱਕ ਦੀ ਖਿਮਾ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।